ਆ ਗਈ। ਆ ਜਾਓ, ਆ ਜਾਓ,
ਭੂਆ, ਇਹ ਸਰਦਾਰ ਕੀ ਕਰਦਾ? ਹਾਏ, ਉਹ ਤੇ ਗਾੜੀ ਆ ਗਿਆ ਲੈਣ ਸਾਨੂੰ, ਮੁੜ ਜਾਈਏ ਪਿੱਛੇ ਆਪਾਂ।
ਆ ਜਾਓ, ਆ ਜਾਓ।
ਸਤਿ ਸ੍ਰੀ ਅਕਾਲ ਸਰਦਾਰਾ।
ਸਤਿ ਸ੍ਰੀ ਅਕਾਲ। ਆ ਜਾਓ, ਉੱਥੇ ਬਹਿ ਜਾਓ, ਉੱਥੇ।
ਨੈਣੀ, ਉਹ ਇੱਟ ਫੜ ਤੇ ਇੱਥੇ ਬਈਏ।
ਨਹੀਂ ਨਹੀਂ, ਉੱਤੇ ਬਹੁ, ਉੱਥੇ ਉੱਥੇ ਉੱਤੇ ਬਹਿ ਜਾਓ।
ਨਹੀਂ ਸਰਦਾਰਾ,
ਨਹੀਂ ਸਰਦਾਰਾ।
ਨਹੀਂ ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਉੱਤੇ ਬਹਿ ਜਾਓ, ਬਹਿ ਜਾਓ, ਬਹਿ ਜਾਓ, ਉੱਤੇ ਬਹਿ ਜਾਓ, ਉੱਤੇ ਬਹਿ ਜਾਓ।
ਉੱਤੇ ਬਹੁ ਤੂੰ, ਮੈਂ ਉੱਥੇ ਬਹੁ ਬੈਠ ਤੇ ਤੂੰ। ਹਾਏ ਨੈਣੀ, ਬਹਿ ਚੱਲੀ ਨੈਣੀ, ਸਰਦਾਰ ਤੇ ਬਾਲਾ ਹੀ ਚੰਗਾ ਵਾ।
ਪਤਾ ਹੈ, ਅੱਜ ਤੁਸੀਂ ਲੇਟ ਨਹੀਂ ਹੋ ਗਏ?
ਸਰਦਾਰਾ, ਏਦਾਂ ਹੀ ਬਸ, ਲੋਕੀ ਬੂਹਾ ਹੀ ਨਹੀਂ ਖੋਲਦੇ।
ਸਰਦਾਰਾ, ਸਮਾਨ ਨਹੀਂ ਵਿਕਦਾ ਸਾਡਾ, ਇਸ ਕਰਕੇ ਜੋ ਅਸੀਂ ਲੈ ਕੇ ਆਉਂਦੇ ਨਾ ਵਾਪਸ ਹੀ ਲੈ ਜਾਂਦੇ ਆ।
ਤੁਸੀਂ ਜਿਹੜਾ ਸਮਾਨ ਬਣਾਉਣੇ ਨੇ ਇੱਥੇ ਲੈ ਆਇਆ ਕਰੋ ਮੇਰੇ ਕੋਲ, ਮੈਂ ਲੈ ਲਿਆ ਕਰੂੰਗਾ।
ਨਹੀਂ ਸਰਦਾਰਾ, ਕੱਲੇ ਨੇ ਕੀ ਕਰਨਾ ਤੂੰ ਰੱਖ ਕੇ ਇੰਨਾ ਸਮਾਨ?
ਸਰਦਾਰਾ, ਤੂੰ ਲੈ ਲੈ ਕੇ ਕੀ ਕਰਨਾ?
ਆਹੋ, ਤੇ ਸੁਣ ਲਾ ਮੇਰੇ ਕੋ ਹੋਰ ਗੱਲ। ਨੀ ਭੈਣਾ, ਇੱਕ ਦਿਨ ਅੰਦਰ ਅਸੀਂ ਕਿਤੇ ਸੌ ਗਈਆਂ, ਥੱਕੀਆਂ ਹਾਰੀਆਂ ਸੀ। ਨੀ ਬਾਲਟੇ ਨੂੰ ਥੱਲੇ ਲਾਉਣ ਵਾਲੀਆਂ ਆ ਗਈਆਂ, ਹੋਕੇ ਦਿੰਦੀਆਂ ਦਿੰਦੀਆਂ ਨੀ ਛੜਾ ਘਿਰ ਕੇ ਬਹਿ ਗਿਆ। ਤੇ ਹੋਰ ਹਾਏ ਹਾਏ, ਛੱਡ ਦੇ ਤੂੰ ਛੜੇ ਦੀ ਗੱਲ। ਨੀ ਭੈਣਾ, ਉਹਦੇ ਕੋਲ ਬਾਲਟਾ ਕੀ ਲੈ ਲਿਆ, ਬਾਲਟਾ ਹੀ ਉਦੋਂ ਦਾ ਚੁੰਮੀ ਜਾਂਦਾ ਵਾ। ਨੀ ਬਾਲਟਾ ਨੀ ਛੱਡਦਾ ਛਾਤੀ ਨਾਲੋਂ। ਇੱਕ ਮਿੰਟ ਹੋਲਡ ਕਰੀ। ਹਾਂਜੀ।
ਨਹੀਂ, ਕਰ ਲਓ ਗੱਲ ਤੁਸੀਂ, ਕੋਈ ਗੱਲ ਨਹੀਂ।
ਨਹੀਂ ਕੋਈ ਨੀ, ਭੈਣ ਮੇਰੀ ਦਾ ਫੋਨ ਆਉਂਦਿਆ।
ਹੋਲਡ ਕਰ ਤੋ। ਚੱਲ ਸਾਹਮਣੇ ਗੱਲ ਕਰ ਲਓ ਫਿਰ, ਕੀ ਭੈਣ ਦਾ ਆਉਂਦਿਆਂ ਤੇ।
ਕੋਈ ਨੀ, ਦੱਸੋ ਤੁਸੀਂ। ਹਾਂਜੀ, ਕੀ ਕੰਮ?
ਸੋਹਣੀਏ, ਮੇਰੀ ਗੱਲ ਸੁਣ, ਫੋਨ ਦਾ ਜਿਹੜਾ ਨਾ ਉਹ ਵਿਹਲੇ ਟਾਈਮ ਕੰਮ ਹੁੰਦਾ ਵਾ। ਹੁਣ
ਚੱਲ ਮੈਂ ਤੈਨੂੰ ਨਾ ਕੱਟ ਕੇ ਲਾਉਣੀ ਫੋਨ ਦੁਬਾਰਾ, ਮੈਨੂੰ ਪਹਿਲਾਂ ਇਹਨਾਂ ਦੀ ਸੋਹਣੀ ਲਾਂਦੇ। ਆਹੋ, ਸੁਣਦੀ ਤੇਰੀ ਮੈਂ ਬਾਅਦ ਚ। ਹਾਂਜੀ, ਦੱਸੋ।
ਨਿਆਣੇ ਰੋਟੀ ਨੂੰ ਤਰਲੇ ਲੈਣ ਡੇ ਨੇ, ਲੈਣ ਡੇ ਕਿ ਨਹੀਂ ਲੈਣ ਡੇ?
ਤੇ ਮੈਂ ਰੋਟੀ ਲੈ ਆਂਦੇ ਤਰਲੇ, ਤੇ ਫਿਰ ਦੱਸੋ ਮੈਨੂੰ।
ਤੇ ਰੋਟੀਆਂ ਲਾ ਜਾ ਕੇ, ਉਹ ਕਿੰਨੇ ਲਾਉਣੀਆਂ ਨੇ? ਤੇਰੀ ਭੈਣ ਨੇ ਤੇ ਨਹੀਂ ਆਣ ਕੇ ਲਾਉਣੀਆਂ ਉੱਥੋਂ?
ਸਵੇਰ ਦੀਆਂ ਮੈਂ ਰੋਟੀਆਂ ਲਾਤੀਆਂ ਤੇ ਮੇਰੇ ਕੋ ਨਹੀਂ ਜੇ ਲਾਦੀਆਂ। ਇਹਨਾਂ ਨੂੰ ਤੇ ਸਵੇਰੇ ਵੀ, ਦੁਪਹਿਰੇ ਵੀ ਤੇ ਰਾਤ ਨੂੰ ਵੀ ਚਾਹੀਦੀਆਂ। ਹੋਇਆ ਬੰਦਾ ਕਿਤੇ ਸਵੇਰੇ ਇੱਕ ਟਾਈਮ ਰੋਟੀ ਖਾ ਲੇ, ਇੱਥੇ ਕਿਹੜਾ ਹਲ ਵਾਹੁੰਦੇ ਜਿਹੜੀ ਭੁੱਖ ਲੱਗ ਗਈ ਇਹਨਾਂ ਨੂੰ।
ਨਹੀਂ ਤਾਂ ਢਿੱਡ ਲੱਗਾ ਆ, ਰੋਟੀ ਖਾਣੀ ਨਹੀਂ ਹੁਣ ਦੱਸ ਕਿੱਥੇ ਜਾਣ ਵਿਚਾਰੇ ਉਹ? ਦੋ ਜਾਣੀਆਂ ਵਾ ਅਸੀਂ ਘਰ ਵਿੱਚ।
ਅਸੀਂ ਤੇ ਸਵੇਰ ਦੀ ਇੱਕੋ ਟਾਈਮ ਖਾਧੀ, ਸਾਨੂੰ ਨੀ ਭੁੱਖ ਲੱਗੀ, ਤੇਰੇ ਮੁੰਡੇ ਨੂੰ ਜ਼ਿਆਦਾ ਭੁੱਖ ਲੱਗਦੀ ਆ।
ਤੇ ਅੜੀਏ ਬੱਚੇ ਰੋਟੀ ਖਾਂਦੇ ਹੀ ਨੇ, ਨਿਆਣੇ ਤੇ ਮਿੰਟ ਮਿੰਟ ਬਾਹਰ ਰੋਟੀ ਖਾਂਦੇ ਨੇ, ਤੂੰ ਰੋਟੀਆਂ ਲਾਉਂਦੀ ਰਹਿੰਦੀ ਸਾਰਾ ਦਿਨ।
ਇੱਕ ਉਹ ਉੱਤੋਂ ਛੜੇ ਨੇ ਜਾਨ ਖਾਧੀ, ਉਹ ਵੀ ਤਿੰਨੋਂ ਟਾਈਮ ਰੋਟੀਆਂ। ਮੇਰਾ ਨੀ ਜੇ ਸਰਦਾ ਤੁਹਾਡੇ ਚ ਰਹਿ ਕੇ, ਨਹੀਂ ਤੇ ਸੋਚ ਲਓ ਤੁਸੀਂ ਆਪਣਾ। ਮੈਂ ਤੇ ਅੱਕ ਗਈ ਆ ਰੋਟੀਆਂ ਹੀ ਲਾ ਲਾ ਕੇ।
ਭਾਬੀ, ਕਾਹਦੀ ਲੜਾਈ ਤੁਹਾਡੀ ਇਹਦੇ ਨਾਲ?
ਵੇਖ ਲਓ ਭਾਜੀ ਕਿੱਦਾਂ ਬੋਲਣ ਦੀ। ਲੜਾਈ ਕਾਦੀ ਹੋਣੀ ਆ ਗੋਪੀ? ਵੇਖ ਲੈ ਤੂੰ ਕਿੱਦਾਂ ਬੋਲਦੀ ਆ, ਛੋਟੇ ਥਾਂ ਵਾ, ਫਰਜ਼ ਬਣਦਾ ਏਦਾਂ ਬੋਲਣ ਦਾ?
ਯਾਰ ਮੈਂ ਕੀ ਦੱਸਾਂ, ਸਵੇਰੇ ਵੀ ਕਿੰਨੀਆਂ ਰੋਟੀਆਂ ਲਾਈਆਂ।
ਇਹ ਤਾਂ ਹੁਣ ਗੱਲ ਕੀ ਹੋਈ, ਮੈਨੂੰ ਵੀ ਤਾਂ ਪਤਾ ਲੱਗੇ ਵੀ ਕੀ ਗੱਲ ਵਾ।
ਗੱਲ ਕੀ ਹੋਣੀ ਆ, ਖਪੀ ਤਪੀ ਤੇ ਮੈਂ ਅੱਗੇ ਆਈ ਆ। ਉਹ ਬਾਹਰ ਜਿਹੜਾ ਛੜਾ ਹੀ ਨਹੀਂ ਆ, ਚਾਚੇ ਦੇ ਪਿੱਛੇ ਲੱਗਾ ਹੀ ਉਹ ਚਾਚਾ ਡਿਆ ਰਿਸ਼ਤਾ ਕਰਾਉਣ ਕਿਤੇ। ਚਾਚਾ ਕਹਿੰਦਾ, ਆਹੋ ਚਾਚਾ ਕਹਿੰਦਾ ਕੁੜੀਆਂ
ਚਾਚਾ?
ਹਾਏ, ਕਿੰਨਾ ਦਾ?
ਹੈਗੀਆਂ।
ਆ ਯਾਰ ਛੜਾ ਘਰ ਵਿੱਚ ਧਿਆਨ ਰੱਖਿਆ ਕਰ ਬਾਹਰ ਦਾ, ਵਾਸੋ ਰੱਖਿਆ ਕਰ।
ਨਹੀਂ, ਛੜਾ ਤੇ ਮੈਨੂੰ ਪਤਾ ਘਰ 'ਚ ਹੈਗਾ ਵਾ, ਰਿਸ਼ਤਾ ਕੌਣ ਕਰਾਉਂਦਿਆ?
ਚਾਚਾ ਕੀ ਕਹਿੰਦਾ ਵਾ?
ਚਾਚਾ ਜਿਹੜਾ ਆਪਣਾ।
ਤੇ ਰਿਸ਼ਤਾ ਕੌਣ ਕਰਾਉਂਦਿਆ?
ਨਹੀਂ, ਚਾਚਾ ਡਿਆ ਕਰਾਉਣਾ, ਕਹਿੰਦਾ ਮੈਂ ਆਪਣੇ ਵਾਸਤੇ ਕਰਾਉਣਾ ਤੇ ਮੰਨੇ ਦਾ ਵੀ ਕਰਾਉਣਾ ਵਾ।
ਮੈਂ ਤੇ ਕੀ ਭਰੂ। ਹਾਏ ਮੈਂ ਮਰ ਜਾ।
ਚਾਚੇ ਨੇ ਕਹੀ ਇਹ ਗੱਲ ਸਾਡੇ ਨੂੰ?
ਆ ਚਾਚੇ ਨੇ ਕਹੀ ਜੇ ਇੰਨੀ ਗੱਲ।
ਜਾਨਾ ਮੈਂ ਇਹਨੂੰ ਵੀ ਕਿੱਥੇ ਸਾਈਆਂ ਵਧਾਈਆਂ ਲਾਈ ਫਿਰਦਾ ਇਹਨੂੰ, ਜਾਨਾ ਮੈਂ ਇਹਨੂੰ ਪੁੱਛ ਕੇ ਆਉਂਦਾ ਇਹਨੂੰ।
ਮੈਂ ਸਾਰੀ ਉਮਰ
ਨਾ ਤੁਸੀਂ ਰਹਿਣ ਦਿਓ ਗੋਪੀ, ਤੁਸੀਂ ਇੱਥੇ ਬਹੋ, ਮੈਂ ਵੇਖ ਕੇ ਆਉਣੀ ਆ। ਤੁਹਾਡੇ ਅੱਗੇ ਸੁਭਾਅ ਗਰਮ ਆ ਤੇ ਲੋਕਾਂ ਦਾ ਹਾਸਾ ਬਣ ਜਾਣਾ ਜੇ।
ਤੁਸੀਂ ਬਹਿ ਜਾਓ, ਆਪੇ ਜਾਂਦੇ ਦੀਦੀ, ਆਪੇ ਕਹਿ ਕੇ ਆਉਂਦੇ ਨੇ, ਤੁਸੀਂ ਬਹਿ ਜਾਓ, ਤੁਹਾਨੂੰ ਪੈ ਜਾਣਾ ਉਹਨੇ ਗਾੜੀ ਜਿੱਦਾਂ ਦਾ ਹੈਗਾ ਵਾ।
ਨਹੀਂ, ਚਾਚੇ ਨੂੰ ਸ਼ਰਮ ਚਾਹੀਦੀ ਥੋੜੀ ਜੀ ਵੀ ਆਪਦੇ ਬੁਢੇਪੇ 'ਚ ਫੇਰਨ ਡਿਆ, ਹੁਣ ਇਹਨੂੰ ਵੀ ਮਗਰ ਲਾਈ ਫੇਰਨ ਡਿਆ ਵੀ ਇਦਾਂ ਮੈਂ ਕਰਾ ਦੂੰਗਾ। ਆਪਣਾ ਤੇ ਹੋਇਆ ਨਹੀਂ, ਇਹਨੂੰ ਡਿਆ ਵਾ ਉਂਗਲਾਂ ਦੇਣ ਆ ਕੇ।
ਮੇਰੀ ਗੱਲ ਸੁਣੋ, ਤੁਸੀਂ ਟੈਨਸ਼ਨ ਨਾ ਲਓ, ਸਾਰੀ ਉਮਰ ਤੇ ਤੇਰੇ ਦਾ ਹੋਇਆ ਨਹੀਂ ਤੇ ਹੁਣ ਕਿਹਨੂੰ ਦੇ ਦੇਣੀ ਉਹਨਾਂ ਨੇ ਬੁੱਢੇ ਵਾਰੀ ਇਹਨੂੰ।
ਨੀ ਅੜੀਏ, ਪਤਾ ਹੁੰਦਾ ਵਾ ਕੋਈ ਪੈਸੇ ਧੇਲੇ ਤੇ ਲੈ ਆਊਗਾ ਤੇ ਫਿਰ ਚੰਗੀ ਰਹੂੰਗੀ। ਤੂੰ ਮੇਰੇ ਨਾਲ ਲੜਦੀ ਰਿਹਾ ਕਰ ਬਸ, ਕਿਤੇ ਬਾਹਰ ਦਾ ਧਿਆਨ ਰੱਖਿਆ ਕਰ ਉੱਠ ਕੇ।
ਚੱਲ ਮੇਰੀ ਗੱਲ ਸੁਣ ਇੱਕ, ਮੈਂ ਕਹਿੰਨੀ ਆ ਵੀ ਲਿਆਉਣ ਤੋਂ ਪਹਿਲਾਂ ਪਹਿਲਾਂ ਇੱਕ ਸਲਾਹ ਕਰੀਏ। ਇੱਕ ਸਲਾਹ ਇਹ ਕਰੀਏ ਵੀ ਚੁੱਪ ਕਰਕੇ ਨਾ ਥਾਂ ਵੰਡ ਲਈਏ ਉਹ ਵਾਲਾ, ਠੀਕ ਆ? ਤੇਰੇ ਮੁੰਡੇ ਵੇਖ ਦੋ ਆ, ਮੇਰਾ ਇੱਕੋ ਹੀ ਆ, ਮੇਰਾ ਤੇ ਇੱਥੇ ਸਰ ਜੂਗਾ, ਤੇਰਾ ਨਹੀਂ ਸਰਨਾ। ਤੇ ਮੇਰੀ ਭੈਣ ਚੰਗੀ ਕਰ, ਉਹ ਥਾਂ ਦਾ ਬਣਾ ਤੇ ਚੁੱਪ ਕਰਕੇ ਤੇ ਉੱਥੇ ਚਲ ਜਾ, ਉਹ ਵਾਲੇ ਘਰ।
ਕਿੱਥੇ ਚੱਲ ਜਾ? ਅੱਛਾ, ਬਣਿਆ ਬਣਿਆ ਤਾਂ ਤੈਨੂੰ ਛੱਡ ਜਾ ਹਨਾ। ਬੜੀ ਸਿਆਣੀ ਆ ਦੱਸੋਣੀ ਆ ਤੂੰ।
ਤੇ ਚੱਲ ਮੈਂ ਲੈ ਲੈਣੀ ਉਹ, ਮੈਂ ਪਾ ਲੂੰਗੀ ਡਬਲ ਉੱਪਰ।
ਜਿੰਨਾ ਚਿਰ ਨਾ ਅਜੇ ਹੀ ਵੱਡ ਨਹੀਂ ਹੋਣਾ, ਲੱਗੀ ਸਮਝ?
ਤੇ ਵੰਡ ਨਹੀਂ ਹੋਣਾ ਤੇ ਫਿਰ ਬੈਠੀ ਰਹੀ, ਹੱਥ ਕੁੱਖ ਨਹੀਂ ਹੋਣਾ, ਉਹ ਛੜਿਆਂ ਨੇ ਲਿਆ ਕੇ ਬਹਿ ਲਈ।
ਭਾਬੀ, ਮੇਰੀ ਗੱਲ ਸੁਣ, ਇਹ ਗੱਲਾਂ ਅਸੀਂ ਬਾਅਦ ਚ ਕਰਾਂਗੇ।
ਇਹਨੂੰ ਸਮਝਾ, ਗੱਲਾਂ ਕਿਹੜੀਆਂ ਛੇੜ ਕੇ ਬਹਿ ਗਈ ਆ।
ਚੱਲ ਤੂੰ ਵੀ ਹਾਂ ਚੁੱਪ ਕਰ। ਭਾਬੀ, ਏਦਾਂ ਕਰੋ, ਨਹੀਂ ਤਾਂ ਮੈਂ ਚੱਲਿਆ ਨੀ, ਚਾਚੇ ਨੂੰ ਪਹਿਲਾਂ ਪੁੱਛ ਕੇ ਆਓ
ਨਹੀਂ, ਤੁਸੀਂ ਬਹੁਤ, ਮੈਂ ਚਾਹਨੀ ਆ। ਚੱਲ ਸੋਨੀਆ, ਜਾ ਕੇ ਤੇ ਰਸੋਈ ਵਿੱਚ ਚੱਲ, ਵੜ ਰਸੋਈ ਚ ਭਲਾ।
ਕਿ ਸਾਡੇ ਘਰ ਚ ਦਖਲ ਦੇਣ ਦੀ ਲੋੜ ਨਹੀਂ ਹੈਗੀ ਤੈਨੂੰ।
ਤੁਸੀਂ ਦੋਵੇਂ ਨਹੀਂ ਮੰਨਦੇ, ਤੁਸੀਂ ਹੱਥੋਂ ਇਹ ਵੀ ਜਾਣਾ ਜੇ ਗਵਾ ਤੁਹਾਡੇ ਵੇਖ ਲਿਓ।
ਨਹੀਂ, ਕੁਛ ਨਹੀਂ ਗਵਾਚਦਾ ਸਾਡੇ ਹੱਥੋਂ, ਤੂੰ ਟੈਨਸ਼ਨ ਲੈ। ਨਾਲੇ ਮੇਰੀ ਗੱਲ ਸੁਣ, ਤੂੰ ਚੱਤੇ ਫਿਰ ਮੇਰੇ ਦੋ ਮੁੰਡੇ, ਮੇਰੇ ਦੋ ਮੁੰਡੇ, ਰੱਬ ਕਰੇ ਤੈਨੂੰ ਜੋੜਾ ਦੇਵੇ ਹੁਣ, ਜੋੜਾ ਹੋਵੇ ਤੇਰੇ ਮੁੰਡਿਆਂ ਦਾ ਤੇ ਤਿੰਨ ਹੋਣ ਤੇਰੇ।
ਨਹੀਂ ਮੇਰਾ ਇੱਕ ਹੀ ਨੂੰਹ ਵਰਗਾ ਵਾ, ਨਹੀਂ ਮੇਰਾ ਇੱਕ ਹੀ ਨੂੰਹ ਵਰਗਾ ਵਾ।
ਅੱਛਾ, ਨਹੀਂ ਨਹੀਂ ਭਾਜੀ, ਤੁਸੀਂ ਰਹੋ ਇੱਥੇ, ਮੈਂ ਚੱਲੀ ਜੇ, ਤੁਸੀਂ ਬਹੋ।
ਤੁਸੀਂ ਲੱਗੇ ਰਹੋ ਫਿਰ, ਨਹੀਂ ਹਟਣਾ ਤਾਂ ਮੈਂ ਆਪੇ ਪੁੱਛਣਾ ਜਾ ਕੇ ਫਿਰ।
ਸਿਰ ਪੜਵਾ ਦੇਣੇ ਬੰਦਿਆਂ ਬੰਦੇ ਤੇ, ਹੋਰ ਕੋਈ ਗੱਲ ਨਹੀਂ, ਦੱਸ ਕੇ ਹੁਣ ਤੁਸੀਂ
ਤੂੰ ਹੁਣ ਪੜਵਾਉਣ ਡਈ ਆ, ਚੰਗਾ ਮੈਂ ਨਹੀਂ ਪੜਵਾਉਣ ਡਈ, ਮੈਂ ਤਾਂ ਗੱਲ ਠੰਡੀ ਕਰਨ ਡਈ ਆ ਕਿ ਮੈਂ ਜਾਵਾਂਗੀ ਤੇ ਗੱਲ ਜਨਾਨੀ ਬੰਦਿਆਂ ਤੱਕ ਨਾ ਆਊਗੀ।
ਬਹਿ ਜਾਓ, ਆਪੇ ਜਾਂਦੀ ਦੀਦੀ, ਤੁਸੀਂ ਬਹਿ ਜਾਓ।
ਇਹਨਾਂ ਹੁਣ ਇੱਥੇ ਨਾ ਬੈਠੀ ਰਹੀ ਸਵਾਣੀ ਬਣ ਕੇ, ਜਾ ਕੇ ਤੇ ਰੋਟੀਆਂ ਲਾ, ਜਿਹੜਾ ਕੰਮ ਆ ਤੇਰਾ।
ਜਾ ਕੇ ਰੋਟੀਆਂ ਲਾ, ਜਿਹੜਾ ਕੰਮ ਆ ਤੇਰਾ। ਚੱਲ ਲਾ ਦੇਣੀ, ਤੁਸੀਂ ਜਾਓ ਪਹਿਲਾਂ,
ਲਾ ਦੀ ਹੁਣ, ਨਿਆਣੇ ਭੁੱਖੇ ਨਾ ਰਹਿਣ ਮੇਰੇ।
ਲਾ ਦਿੰਨੀ ਆ।
ਆਹੋ, ਲਾ ਦਿੰਨੀ ਆ।
ਮੇਰੀ ਗੱਲ ਸੁਣੋ, ਅੜਿਆ ਕੀ ਆ, ਕੋਈ ਹੱਲ ਕਰੋ, ਮੇਰਾ ਕੀ ਜੀਣਾ ਵਾ, ਮੇਰਾ ਨਿੱਕੇ ਜੀ ਟਿੰਡ ਖਾਣ ਵਾਲੀ ਰੋਟੀਆਂ ਦੋ ਦੋ ਤੁਸੀਂ ਖਾਂਦੇ ਹੋ, ਦੋ ਦੋ ਮੈਂ ਖਾਂਦੀ ਆ। ਮੁੰਡੇ ਸੁੱਖ ਨਾਲ ਪੰਜ ਪੰਜ ਛੇ ਛੇ ਰੋਟੀਆਂ ਖਾਂਦੇ ਆ। ਹੈ ਇਹਦਾ ਮਤਲਬ ਵੀ ਘਰ ਵਾਲਾ ਇੱਥੇ ਹੈ ਨਹੀਂ ਆ ਤੇ ਇਹਨਾਂ ਦਾ ਨਹੀਂ ਕੋਈ ਖਰਚਾ, ਇਹਨਾਂ ਦਾ ਕੋਈ ਕੰਮ ਨਹੀਂ ਹੈਗਾ। ਹੈ ਮੰਨਿਆ ਵੀ ਵੰਡ ਵੰਡ ਕੇ ਟਾਈਮ ਰੱਖਿਆ ਵਾ, ਹੁਣ ਮੈਂ ਸਵੇਰੇ ਵੀ ਲਾਈਆਂ, ਰਾਤ ਨੂੰ ਵੀ ਲਾਈਆਂ, ਦੂਣੀਆਂ ਪੈਂਦੀਆਂ ਲਾਉਣੀਆਂ, ਚੁੱਪ ਕਰਕੇ ਤੇ ਅੱਡ ਬਾਹਰ ਹੋਵੋ, ਇੱਕ ਕੋਈ ਥਾਂ ਲਵੋ।
ਉਹ ਚੱਲ ਮੇਰੀ ਗੱਲ ਸੁਣ, ਉਹ ਮੇਰੀ ਗੱਲ ਸੁਣ, ਨਾ ਖਪਿਆ ਕਰ ਬਹੁਤਾ। ਮੰਨਿਆ ਕਿ ਉਹਦਾ ਘਰ ਵਾਲਾ ਬਾਹਰ ਵਾ, ਨਾਲੇ ਕਿੰਨਾ ਕੁ ਚਿਰ ਹੋਰ ਥੋੜੇ ਟਾਈਮ ਤੇ ਉਹਨਾਂ ਅੱਡ ਹੋ ਹੀ ਜਾਣਾ ਵਾ।
ਮੈਨੂੰ ਨਹੀਂ ਲੱਗਦਾ ਇਹ ਹੋ ਰਹੇ ਨਾ ਹਾਲਾਤ ਤੇ ਮੈਨੂੰ ਨਹੀਂ ਲੱਗਦਾ ਵੀ ਉਹਨਾਂ ਨੇ ਅੱਡ ਹੋਣਾ ਵਾ।
ਕੋਈ ਨੀ ਨਾ ਹੋ ਜਾਣਾ ਥੋੜੇ ਟਾਈਮ ਤੱਕ ਅੱਡ, ਤੇ ਮੁੜ ਕੇ ਰਹੀਂ ਖੁੱਲੇ ਸੁਭਾਅ ਨਾਲ, ਜਿੱਦਾਂ ਮਰਜ਼ੀ ਰਹੀਂ ਆਪਣੇ, ਠੀਕ ਆ?
ਆਪ ਨਿੱਕੀ ਜਿਹੀ ਬੋਕਰ ਫੜ ਲੈਂਦੀ, ਸਾਰਾ ਦਿਨ ਨਿੱਕੀ ਨਿੱਕੀ ਕੂਚਾ ਕੁਚੀ ਕਰਦੇ ਰਹਿੰਦੇ, ਮੈਂ ਥੱਕ ਜਾਣੀ ਰੋਟੀਆਂ ਲਾਉਂਦੀ ਸਵੇਰੇ ਸ਼ਾਮ ਦੀਆਂ, ਮੈਨੂੰ ਪੁੱਛ ਕੇ ਵੇਖੋ।
ਚੱਲ ਜਿੱਦਾਂ ਉਹ ਕਰਦੀ ਉਦਾਂ ਤੂੰ ਕਰ ਲਿਆ ਕਰ, ਬੋਲਿਆ ਨਾ ਕਰ, ਬੋਲਿਆ ਗੱਲ ਵਿਗੜਦੀ ਆ, ਸਬਰ ਦੀ ਨੀ ਗੀ।
ਚਲੋ।
ਸਮਝਿਆ ਕਰ, ਸਿਆਣੀ ਬਣਿਆ ਕਰ।
ਮੰਨ ਲੈਣੀ ਤੁਹਾਡੀ ਗੱਲ। ਹੁਣ ਤੁਸੀਂ ਬਹਿ ਜਾਓ, ਤੁਸੀਂ ਨਾ ਜਾਇਓ ਚਾਚੇ ਵੱਲ, ਚਾਚੇ ਦਾ ਅੱਗੇ ਦਿਮਾਗ ਫਿਰਿਆ ਜੇ। ਉਹ ਸ਼ਦਾਈ ਹੋਇਆ ਵਾ।
ਉਹ ਭਾਬੀ ਚੱਲ ਗਈ, ਨਹੀਂ ਤੇ ਮੈਂ ਚੱਜ ਨਾਲ ਪੁੱਛ ਕੇ ਆਉਣਾ ਚਾਚੇ ਨੂੰ ਵੀ ਕਰਦਾ ਕੀ ਫਿਰਦਾ ਵਾ, ਚੁੱਕਦਾ ਉਹਨੂੰ ਆ ਕੇ, ਉਹ ਤਾਂ ਅੱਗੇ ਨਹੀਂ ਮਾਣ।
ਤੁਸੀਂ ਵੀ ਕੋਈ ਮਾੜੀਆਂ ਚੰਗੀਆਂ ਵੇਖ ਕੇ ਤੇ ਲਿਆ ਦਿੰਦੇ, ਡੰਮ ਦੇ ਮੱਥਾ ਇਹਨਾਂ ਦਾ।
ਹੁਣ ਮੈਂ ਕਿੱਥੋਂ ਲਿਆਉਂਦਾ? ਮੈਂ ਮੈਰਿਜ ਬਿਊਰੋ ਖੋਲਿਆ ਗਾੜੀ?
ਏਦਾਂ ਤਾਂ ਖੋਲਣਾ ਪੈਣਾ ਲੱਗਦਾ।
ਤੂੰ ਵੀ ਹੁਣ ਬਹਿ ਵੀ ਮੈਨੂੰ ਕਹਿਣਾ ਬਸ ਵੀ ਕੀਤਾ ਨਹੀਂਗਾ ਉਹਨਾਂ ਬੁੜੀਆਂ ਦੇ।
ਸਮਾਨ ਵਰਤਣ ਵਾਲੀ ਵੀ ਆ ਜਾਊਗੀ। ਪੁੱਤ, ਤੇਰਾ ਵਿਆਹ ਹੋਇਆ ਵਾ?
ਹਾਂ ਹਾਂ।
ਇਹ ਕੌਣ ਆ, ਮਾਂ ਵਾ ਤੇਰੀ?
ਨਾ ਨਾ ਸਰਦਾਰਾ, ਇਹ ਮੇਰੀ ਮਾਂ ਨਾ, ਮੇਰੀ ਭੂਆ ਸੂ, ਪਰ ਮਾਂ ਜੈਸੀ।
ਤੇ ਪੁੱਤ, ਤੇਰਾ ਕੀ ਨਾਮ ਆ ਤੇ ਇਹਦਾ ਕੀ ਨਾਮ ਆ?
ਸਰਦਾਰਾ, ਤੂੰ ਨਾਂ ਨੂੰ ਕੀ ਕਹਿਣਾ ਸਾਡੇ ਨੂੰ? ਅਸੀਂ ਜਿਹੜੇ ਕੰਮ ਆਈਆਂ ਵਾ, ਬਾਲਟਾ ਲੈਣਾ ਤੇ ਗੱਲ ਕਰ, ਤੇ ਨਹੀਂ ਤੇ ਆਪਾਂ ਜਾਈਏ ਨੈਣੀ।
ਬਾਲਟਾ ਵੀ ਲੈ ਲਾਂਗੇ, ਇਹੋ ਜੀ ਕੋਈ ਗੱਲ ਨਹੀਂ ਗੀ। ਮੈਂ ਨਾ ਵੀ ਜਿਸ ਤਰ੍ਹਾਂ ਸਾਡੇ ਬਰਾਦਰੀ ਦੇ ਵਿੱਚ ਨਾਂ ਰੱਖਦੇ ਆ, ਮੈਂ ਸ਼ਾਇਦ ਤੁਸੀਂ ਵੀ ਉਦਾਂ ਦਾ ਨਾਂ ਰੱਖਦੇ ਆ ਹੁਣ।
ਨਹੀਂ ਨਹੀਂ, ਸਾਡੇ ਨੀ ਨਾਂ ਰੱਖਦੇ ਕੋਈ ਵੀ।
ਤੇ ਚਲੋ ਦੱਸ ਵੀ ਜਾਓ ਨਾਂ ਕੀ ਹੈ ਇਹਦਾ?
ਕੁਛ ਚਾਹੀਦੀ ਦਾਤਨ?
ਪੁੱਤ, ਦਾਤਣ ਕਰਨ ਵਾਲੀ ਆਊਗੀ।
ਕੋਈ?
ਮੈਂ ਦਾਤਣ ਕਿੱਕਰ ਦੀ ਕਰ ਲੈਣਾ, ਕਦੇ ਟਾਹਲੀ ਦੀ ਕਰ ਲੈਣਾ। ਹਾਂ, ਜਿਹੜੀ ਦਾਤਣ ਇਹ ਜਨਾਨੀਆਂ ਦਾ ਕੰਮ ਵਾ।
ਨਹੀਂ, ਇਹ ਦਾਤਣ ਨਹੀਂ ਸਰਦਾਰਾ, ਇਹ ਤੇ ਰਬੜ ਬੈਂਡ ਵਾ, ਆ ਜੂੜਾ ਕਰਕੇ ਇਦਾਂ ਪਾਉਣ ਵਾਲਾ। ਪਾ ਕੇ ਦਿਖਾਵਾਂ?
ਵਾਹ।
ਇਦਾਂ ਦਾ ਨਹੀਂ ਲੈਣਾ ਤੇ ਰਹਿਣੇ ਦੋ।
ਸਰਦਾਰ ਦੇ ਘਰ ਕਿਹੜਾ ਕੋਈ ਹੈ। ਲੈ, ਅੱਜ ਨੀ ਕੁਛ ਵੀ ਵਿਕਣਾ, ਅੱਜ ਦਿਨ ਹੀ ਬੜਾ ਮਾੜਾ ਭੂਆ।
ਲਿਆ, ਕੀ ਵੇਚਣਾ ਤੁਸੀਂ ਤੇ ਫੜਾਓ।
ਇਹੋ ਦੇ ਦੇ। ਆਂਦਾ ਨਾ ਵੀ ਆ ਜਾਣੀ ਮੇਰੀ ਵਹੁਟੀ। ਰੱਖ ਲੈ ਸਰਦਾਰਾ।
ਸਰਦਾਰਾ, 500 ਦਾ ਆ।
ਕੋਈ ਨਹੀਂ, ਭਾਵੇਂ 1000 ਦਾ ਹੋਵੇ।
ਸਰਦਾਰਾ, ਦੇਖਿਆ ਇਹਦੀ ਖੁਸ਼ਬੂ ਕਿੰਨੀ ਸੋਹਣੀ ਆ।
ਖੁਸ਼ਬੂ ਤੇ ਇਹਦੀ ਵੀ ਬੜੀ ਸੋਹਣੀ ਹੈ ਤੇ ਖੁਸ਼ਬੂ ਭੂਆ ਤੇਰੀ ਦੀ ਬੜੀ ਸੋਹਣੀ ਹੈ।
ਉਹ ਸਰਦਾਰਾ, ਚੰਗੀ ਗੱਲ ਕਰ, ਕੋਈ ਮੈਲੀ ਨਿਗਾਹ ਨਾਲ ਨਾ ਗੱਲ ਕਰ। ਮੈਂ ਜੂੜੇ ਤੇ ਪਾਇਆ ਸੀ ਨਾ, ਦੇ ਦੇ ਮੇਰਾ ਰਬੜ ਬੈਂਡ।
ਮੈਂ ਮੈਲੀ ਨਿਗਾਹ ਨਹੀਂ, ਮੈਂ ਉਹ ਦੇਣਾ ਨਹੀਂਗਾ ਇਹ ਹੁਣ, ਮੈਂ ਭਾਵੇਂ ਮੈਨੂੰ ਸ਼ੀਸ਼ੀ 'ਚ ਨਾ ਮੜਾ ਕੇ ਰੱਖਣਾ ਪਵੇ।
ਜਦੋਂ ਤੇਰੀ ਜਨਾਨੀ ਨਹੀਂ ਫਿਰ ਹੈਗੀ ਤੇ ਤੂੰ ਸ਼ੀਸ਼ੇ 'ਚ ਕਿਉਂ ਮੜਾਉਣਾ ਵਾ?
ਕਿੰਨੇ ਪੈਸੇ ਆਨੀ ਆ ਤੁਸੀਂ?
500 ਹੀ ਸਰਦਾਰਾ।
ਲੈ।
ਭੂਆ ਲੈ।
ਰੱਖ ਲਾ।
ਭੂਆ ਨੂੰ ਵੀ ਦੇ ਦਾਂ?
ਹੈਂ?
ਭੂਆ ਨੂੰ।
ਲੈ ਦੇ ਦੇ।
ਨਹੀਂ ਨਹੀਂ।
ਭੂਆ ਫੜ ਲੈ।
ਨਹੀਂ, ਤੂੰ ਫੜ ਲਾ ਨਾ, ਤੂੰ ਫੜ ਲਾ।
ਹਾਏ ਨੈਣੀ, ਮੇਰਾ ਹੱਥ ਫੜਦਾ।
ਨਹੀਂ ਨਹੀਂ ਨਹੀਂ।
ਹੱਥ ਫੜਿਆ ਤੂੰ ਮੇਰਾ, ਆਪਾਂ ਨੀ ਲੈਣਾ ਪੈਸਾ ਤੇਰਾ, ਚੁੱਕ ਲੈ ਪੈਸਾ।
ਓ
ਚੱਲ ਆ ਭੂਆ।
ਓਏ ਓਏ, ਉਹ ਪੈਸੇ ਲੈ ਗਏ, ਉਹ ਪੈਸੇ। ਲੈ, ਪੈਸੇ ਦੀ ਖਾਧੀ ਕੜੀ ਯਾਰ, ਬਾਬਾ ਜੰਗਲ 'ਚ ਮੰਗਲ ਲੱਗਾ ਏ। ਚੱਲ ਇੰਨਾ ਹੀ ਬੜਾ ਕਿ ਔਰਤ ਦੇ ਪੈਰ ਤੇ ਪਏ ਸਾਡੇ ਵਿਹੜੇ ਦੇ ਵਿੱਚ। ਕੋਈ ਨਹੀਂ, ਮਾਲਕ ਬੌੜੂਗਾ। ਔਰਤ ਦੇ ਪੈਰ ਡਹਿ ਪਏ ਆ ਪੈਣ, ਹੁਣ ਆਊਗੀ ਔਰਤ ਜ਼ਰੂਰ। ਮੈਂ ਰੱਬ ਦੇ ਮਾਂ ਨਹੀਂ ਮਾਰੇ। ਕੋਈ ਨਹੀਂ, ਬਣੂਗੀ ਗੱਲ, ਬਣੂਗੀ।
अरे संतरी, इधर आ।
क्या रे?
अरे संतरी, तुम तो कुछ देख नहीं सकती।
क्या देखना रह गया मेरा अब? देख तो रही हूँ सब कुछ मैं।
हमारी बहन को कितना टाइम हो गया, अभी तक आई क्यों नहीं?
आ जाती है वो भी, बुआ जी भी साथ में गई है वो।
तुम कुछ देख तो सकती है ना।
अरे देख लेती हूँ, आप तो सारा दिन हुक्का पीते रहो, हमको तो काम की पड़ी होती है।
ਆ ਜਾ ਕੁੜੀਏ।
ਆ ਤੇ ਗਈ ਆ ਮੈਂ ਚਾਚਾ ਜੀ।
ਹਾਂ।
ਪਰ ਤੁਸੀਂ ਚੰਗੀ ਨਹੀਂ ਕਰਨ ਡੇ।
ਪੁੱਤ, ਮੈਂ ਤੇ ਬੜਾ ਵਧੀਆ ਕਰਨ ਡਿਆ, ਮੈਂ ਤੇ
ਨਹੀਂ ਆ ਤੇ ਤੁਸੀਂ ਬੜਾ ਵਧੀਆ ਕਰਨ ਡੇ ਜੇ, ਤੇ ਮੈਨੂੰ ਵੀ ਦਿਖਣ ਡਿਆ ਵਾ।
ਹਾਂ।
ਆਪਣਾ ਸਾਰਾ ਕੰਮ ਜਿਹੜੇ ਕਰਦੇ ਨਾ, ਸਾਰੇ ਵਧੀਆ ਹੀ ਕਰਦੇ ਆ, ਪਰ ਸਾਡੇ ਘਰ ਨਹੀਂ ਨਾ ਵਧੀਆ ਕਰਨ ਡੇ।
ਪੁੱਤ, ਮੈਨੂੰ ਕੀ ਲੋੜ ਤੁਹਾਡੇ ਘਰ ਦਖਲਅੰਦਾਜ਼ੀ ਕਰਦੀ? ਮੈਂ ਕਿਹੜਾ ਗਿਆ ਉੱਥੇ?
ਚਾਚਾ ਜੀ, ਸਾਡੇ ਘਰ ਤੁਸੀਂ ਫਸਾਦ ਪਾਇਆ ਵਾ, ਪਤਾ ਨੀ ਤੁਹਾਨੂੰ ਕੌਣ ਲਾਰਾ ਲਾ ਗਿਆ, ਕੌਣ ਨਹੀਂ ਲਾ ਗਿਆ।
ਕਾਹਦਾ?
ਹੈਂ, ਉਹ ਕਹਿੰਦਾ ਵਾ ਜੇ ਚਾਚੇ ਦਾ ਰਿਸ਼ਤਾ ਹੋਊਗਾ ਤੇ ਫੇਰ ਹੀ ਮੰਨੇ ਨੂੰ ਕੁੜੀ ਦੇਣੀ ਆ।
ਲੈ ਹੈ ਕੁੜੀਏ, ਮੈਨੂੰ ਕੀ ਲੋੜ ਵਾ ਉਹਨੂੰ ਕਹਿਣ ਦੀ? ਉਹ ਮੇਰੇ ਹਾਣ ਦਾ ਵਾ। ਇਹ ਥੋੜਾ ਇਲਜ਼ਾਮ ਲਾ ਦੇਣਾ ਵੀ ਜੇ ਉਹ ਮੇਰੇ ਲਾਗੇ ਆਣ ਕੇ ਬਹਿ ਗਿਆ ਤੇ ਘੜੀ ਤੇ ਮੈਂ ਉਹਨੂੰ ਕਿਹੜਾ ਪੁੱਠੀਆਂ ਮੱਤਾਂ ਦੇਣੀਆਂ।
ਤੇ ਬਹਿੰਦਾ ਵੀ ਤੁਹਾਡੇ ਲਾਗੇ, ਹੋਰ ਕਿਸੇ ਦੇ ਲਾਗੇ ਤੋਂ ਜਾਂਦਾ ਹੀ ਨਹੀਂ ਆ।
ਮੈਂ ਤੇ ਜੇ ਤੇ ਮੈਂ ਉਹਨੂੰ ਪੁੱਠੀ ਮੱਤ ਥੋੜਾ ਦੇਣੀ ਆ। ਜੇ ਮੈਂ ਕਰੂੰਗਾ ਤਾਂ ਮੈਂ ਆਪਣਾ ਹੀ ਕਰਾਉਂਗਾ, ਮੈਂ ਉਹਦੇ ਬਾਰੇ ਨਹੀਂ ਕੋਈ ਗੱਲ ਕਹਿ ਸਕਦਾ।
ਪਹਿਲੀ ਗੱਲ ਤੇ ਸੁਣੋ ਮੇਰੀ ਚਾਚਾ ਜੀ, ਤੁਹਾਡਾ ਹੋਣਾ ਰਿਹਾ ਹਨਾ, ਤੇ ਜੇ ਕਿ ਤੁਹਾਡੇ ਕੋਲ ਕਰਮਾਂ 'ਚ ਹੈ ਵੀ ਇਹ ਰਹੀ ਖੋਈ ਤੇ ਤੁਸੀਂ ਆਪਣਾ ਕਰਵਾਓ, ਸਾਡੇ ਘਰ ਵੱਲ ਧਿਆਨ ਨਾ ਦਿਓ, ਚੰਗਾ? ਸਾਡਾ ਘਰ ਨਾ ਪਾੜੋ।
ਮੈਂ ਕੋਈ ਗੱਲ ਨਹੀਂ ਕੀਤੀ।
ਜੇ ਉਹਨੇ ਸਾਨੂੰ ਕੁਛ ਕਰ ਦਿੱਤਾ।
ਬੇਸ਼ੱਕ ਉਹਨੂੰ ਮੇਰੇ ਮੂੰਹ ਤੇ ਪੁੱਛ ਲਈ, ਇੱਥੇ ਲੈ ਆ। ਮੈਨੂੰ ਲੋੜ ਹੀ ਕੀ ਆ ਉਹਨੂੰ ਇੰਨੀਆਂ ਗੱਲਾਂ ਕਹਿਣ ਦੀ? ਮੈਂ ਤੇ ਆਪਣੇ ਬਾਰੇ ਸੋਚਣ ਡਿਆ ਵਾਂ, ਤੈਨੂੰ ਵੀ ਪਤਾ ਵੀ ਹਰ ਕੋਈ ਬੰਦਾ ਆਪਣੇ ਬਾਰੇ ਸੋਚਦਾ। ਬਾਕੀ ਚਲੋ, ਉਹਦੇ ਕਰਮਾਂ 'ਚ ਹੋਈ ਤੇ ਉਹਨੂੰ ਮਿਲ ਜਾਣੀ ਆ, ਜੇ ਨਹੀਂ ਤੇ ਤੁਸੀਂ ਬਿਆੜ ਪਕਾ ਕੇ ਰੱਖੋ ਉਹਨੂੰ।
ਲੈ ਚਾਚਾ ਜੀ, ਕਿੱਦਾਂ ਦੀਆਂ ਗੱਲਾਂ ਕਰਦੇ ਜੇ ਤੁਸੀਂ?
ਮੈਂ ਤੇ ਤਾਂ ਕਰਾਉਣ ਡਿਆ ਵੀ ਸਾਡੇ ਘਰ ਦੀ ਰੀਤ ਤੁਰ ਪੈਣੀ ਆ ਵੀ ਇਹ ਇਸ ਘਰ ਦੇ ਬੰਦੇ ਛੜੇ ਹੀ ਰਹਿੰਦੇ ਆ, ਇੱਕ ਦੋ ਵਿਆਹੇ ਜਾਂਦੇ, ਇੱਕ ਦੋ ਛੜੇ ਰਹਿੰਦੇ ਆ। ਮੈਂ ਤੇ ਤਾਂ ਡਿਆ।
ਤੇ ਕੀ ਪਤਾ ਰੱਬ ਨੇ ਇਹੋ ਰੱਖਿਆ ਹੋਵੇ, ਤੁਹਾਡੇ ਕਰਮਾਂ 'ਚ ਨਾ ਵਿਆਹ ਹੋਵੇ, ਤੇ ਵਿਆਹ ਤੁਹਾਡਾ ਕਿੱਥੋਂ ਹੋਣਾ ਜੋ ਰੱਬ ਹੀ ਨਹੀਂ ਚਾਹੁਣ ਡਿਆ?
ਚਲੋ ਰੋਟੀ ਪੱਕੂਗੀ।
ਤੁਸੀਂ ਤਾਂ ਧੱਕੇ ਨਾ ਡੇ ਜੇ। ਜੇ ਤੁਸੀਂ ਕੋਸ਼ਿਸ਼ ਕਰਦੇ ਹੋ ਨਾ ਤਾਂ ਕਰੀ ਜਾਵੋ। ਰੱਬ ਨਾ ਕਰੇ ਮੰਨੇ ਨੇ ਸਾਨੂੰ ਕੁਛ ਕਰਤਾ, ਸਾਡੇ ਘਰ ਵਿੱਚ ਜ਼ਿਆਦਾ ਲੜਾਈ ਪੈ ਗਈ ਤੇ ਅਸੀਂ ਕਿੱਧਰ ਨੂੰ ਜਾਣਾ ਫਿਰ ਦੋਵਾਂ ਨੇ?
ਉਹ ਐਵੇਂ ਕਰ ਦੂੰਗਾ ਤੁਹਾਨੂੰ ਕੁਛ। ਬਾਕੀ ਜਿਹੜਾ ਤੂੰ ਆਨੀ ਆ ਨਾ ਵੀ ਜੋ ਕਰਮਾਂ 'ਚ, ਕੀ ਪਤਾ ਕਰਮਾਂ 'ਚ ਹੈਗਾ ਕਿ ਨਹੀਂ ਹੈਗਾ। ਕਈ ਵਾਰੀ ਕੀ ਹੁੰਦਾ ਵੀ ਪਹਿਲੀ ਉਮਰੇ ਨਹੀਂ ਮਿਲਦਾ, ਮਗਰੀ ਉਮਰੇ ਮਿਲ ਜਾਂਦਾ ਵਾ ਚੀਜ਼ਾਂ।
ਆ ਚਾਰ ਇੱਟਾਂ ਲਾਉਣ ਨਾਲ ਨਾ ਬੰਦੇ ਦੀ ਉਮਰ ਨਹੀਂ ਲੁੱਕ ਜਾਂਦੀ, ਸਾਹਮਣੇ ਦਿਖਣ ਡਿਆ ਵਾ।
ਉਮਰ ਦੀ ਨਹੀਂ ਕੋਈ ਗੱਲ ਹੁੰਦੀ।
ਆਹੋ, ਉਮਰ ਦੀ ਗੱਲ ਕਿਉਂ ਨਹੀਂ ਹੁੰਦੀ?
ਜਿਹਨੇ ਆਉਣਾ ਨਾ,
ਤਾਂ ਮੇਰੀ ਗੱਲ ਸੁਣੋ ਚਾਚਾ ਜੀ, ਜਿਹਨੇ ਧੀ ਦੇਣੀ ਆ ਨਾ ਕੁਝ ਵੇਖ ਕੇ ਦੇਣੀ ਆ, ਐਵੇਂ ਨੀ ਕਿਸੇ ਨੇ ਧੀ ਦੇ ਦੇਣੀ। ਹੁਣ ਤੁਹਾਡੀ ਧੌਲੀ ਚਾਲ ਦਾੜੀ ਨੂੰ ਧੀ ਦੇਣ ਲੱਗਾ ਕੋਈ?
ਜਿਹੜੇ ਵਿਧ ਮਾਤਾ ਨੇ ਅੱਖਰ ਲਿਖ ਦਿੱਤੇ ਆ ਨਾ ਵਿਧ ਮਾਤਾ ਨੇ, ਉਹ ਸੱਚੇ ਹੀ ਹੋਣੇ ਆ।
ਗੱਲਾਂ ਕਰਦੇ ਆ।
ਜਿਹਦੇ ਕਰਮਾਂ 'ਚ ਹੋਈ, ਭਾਵੇਂ ਬੁੱਢਾ ਹੋਵੇ, ਠੇਰਾ ਹੋਵੇ, ਜੋ ਹੋਵੇ, ਆ ਹੀ ਜਾਣੀ ਆ। ਨਾ ਹੋਊਗਾ ਤੇ ਮੈਨੂੰ ਭਾਵੇਂ ਮੁੱਲ ਦੀ ਨਾ ਲਿਆਉਣੀ ਪਊਗੀ।
ਤੁਸੀਂ ਕਰਨਾ ਇੱਕ ਵਾਰੀ ਛੱਡ ਕੇ ਦੋ ਵਾਰੀ ਕਰੋ, ਪਰ ਸਾਡੇ ਘਰ ਫਸਾਦ ਨਾ ਪਾਓ, ਚੰਗਾ?
ਉਹ ਮੈਂ ਨਹੀਂ ਗੁਰੂਆ ਕਿਸੇ ਨੂੰ ਵੀ ਕੁਛ ਆਖਿਆ ਕੁੜੀਏ, ਤੂੰ ਮੈਨੂੰ ਐਵੇਂ ਜਾਣ ਕੇ ਆਖਣ ਡਈ ਆ।
ਚਾਚਾ ਜੀ, ਉਹ ਕਿਸੇ ਹੋਰ ਦੇ ਲਾਗੇ ਤੇ ਬਹਿੰਦਾ ਹੀ ਨਹੀਂ ਤੇ ਨਾ ਹੀ ਉਹਨੂੰ ਬਹਿਣ ਦਿੰਦੀਆਂ ਹੀ ਆ। ਸਾਨੂੰ ਪਤਾ ਵਾ ਉਹਦਾ ਕਿੱਦਾਂ ਦਾ ਵਾ, ਤੁਹਾਡੇ ਲਾਗੇ ਪਹੁੰਚ ਕੇ ਆਉਂਦਾ ਵਾ ਇੱਥੇ ਹੀ।
ਪਰ ਮੈਂ ਉਹਨੂੰ ਇਹ ਗੱਲ ਪੁੱਛ ਲਈ, ਮੈਂ ਉਹਨੂੰ ਮਾੜੀ ਗੱਲ ਨਹੀਂ, ਇਹੋ ਜੀ ਗੱਲ ਵਿਆਹ ਦੀ ਜਾਂ ਕੋਈ ਵੀ ਗੱਲ ਆਪਾਂ ਕਰਦੇ ਹੀ ਨਹੀਂ ਗੇ ਉਹਦੇ ਲਾਗੇ। ਮੈਂ ਤੇ ਨਹੀਂ ਆਪਣੇ ਬਾਰੇ ਮੈਂ ਨਹੀਂ।
ਤੁਹਾਨੂੰ ਸੁਪਨੇ ਆਉਂਦੇ ਫਿਰ ਵਿਆਹ ਦੇ? ਸਾਡੇ ਲਾਗੇ ਤੇ ਕਦੇ ਜ਼ਿਕਰ ਹੀ ਨਹੀਂ ਹੋਇਆ ਵਿਆਹ ਦਾ ਤੇ ਨਾ ਹੀ ਜ਼ਿਕਰ ਹੋਣ ਹੀ ਦਿੱਤਾ ਅੱਜ ਤੱਕ ਉਹਨੂੰ।
ਤੇ ਗੱਲ ਸੁਣ ਹਾਂ ਕੁੜੀਓ, ਤੁਸੀਂ ਇੰਨੇ ਰਿਸ਼ਤੇਦਾਰਾਂ ਵਾਲੀਆਂ ਵਾ, ਉਹਨੂੰ ਰਿਸ਼ਤਾ ਕਰਾ ਦਿਓ। ਕਿਉਂ ਉਹਨੂੰ ਤੁਸੀਂ ਰੱਖਣ ਡਈਆਂ?
ਦੱਸ।
ਉਹ ਗੱਲ ਵੀ ਤੁਹਾਡਾ ਇਰਾਦਾ ਵਾ ਵੀ ਇਹਨੂੰ ਛੜਾ ਰੱਖ ਲਾਂਗੇ ਤੇ ਜਿਹੜੀ ਪੈਲੀ ਆ ਸਾਡੇ ਸਾਨੂੰ ਆ ਜਾਊਗੀ।
ਹਾਏ ਹਾਏ ਚਾਚਾ ਜੀ, ਤੁਹਾਡੇ ਸਿਆਣੇ ਬਿਆਣੇ ਤੁਸੀਂ, ਅਸੀਂ ਪੈਲੀ ਕਰਕੇ ਥੋੜੇ ਡਈਆਂ ਵਾ ਕਰਨ।
ਤੁਹਾਡੇ ਮਨ 'ਚ ਇਹੋ ਗੱਲ ਹੋਣੀ ਆ ਕਿ।
ਗੱਲ ਇਹ ਆ, ਤੁਹਾਡੇ ਸਾਹਮਣੇ ਕਿੱਦਾਂ ਬੰਦਾ ਵਾ, ਉਹਦਾ ਵਿਆਹ ਹੋਣ ਡਿਆ ਵਾ। ਜੇ ਕੁੜੀ ਅਸੀਂ ਲਿਆ ਵੀ ਦਿੱਤੀ ਕਿਤੇ ਤੇ ਪਹਿਲੀ ਗੱਲ ਤਾਂ ਉਹ ਰਹਿਣੀ ਹੈ ਨਹੀਂ ਆ। ਇਹ ਖਰਚਾ ਕਰਾਂਗੇ, ਸਾਰਾ ਕੁਝ ਕਰਾਂਗੇ, ਉੱਤੋਂ ਲੁੱਟ ਫੱਟ ਕੇ ਲੈ ਜਾਊਗੀ ਉਹ, ਤੇ ਫਿਰ ਅਸੀਂ ਕਿੱਧਰ ਨੂੰ ਜਾਣਾ ਵਾ?
ਚਲੋ ਭਾਈ, ਤੁਸੀਂ ਆਪਣਾ ਸੋਚਣਾ, ਮੈਂ ਆਪਣਾ ਸੋਚਣਾ। ਮੇਰੇ ਭਰਾ ਨੇ ਵੀ, ਤੁਹਾਡੇ ਸਹੁਰੇ ਨੇ ਵੀ ਮੇਰੇ ਨਾਲ ਇਦਾਂ ਕੀਤੀ ਸੀ, ਆਪਣਾ ਵਿਆਹ ਕਰਾ ਲਿਆ। ਮੈਨੂੰ ਆਂਦਾ ਕੋਈ ਨਹੀਂ, ਅਜੇ ਕਰਾ ਲਾਂਗੇ, ਕਰ ਦਾਂਗੇ ਤੇਰਾ। ਮੇਰਾ ਹੋਣ ਹੀ ਨਹੀਂ ਦਿੱਤਾ।
ਤੇ ਤੁਸੀਂ ਆਪ ਕਰਵਾ ਲੈਂਦੇ ਜੇ ਨਹੀਂ ਹੋਣ ਦਿੱਤਾ ਉਹਨਾਂ ਨੇ ਤੇ।
ਮੈਨੂੰ ਕੀ ਪਤਾ ਸੀ, ਮੈਂ ਤੇ ਉਹਦੇ ਭੁਲੇਖੇ 'ਚ ਰਹਿ ਗਿਆ। ਮੈਂ ਕਿਹਾ ਭਰਾ
ਨਹੀਂ, ਹੁਣ ਵੀ ਤੇ ਆਪ ਲੱਭਦੇ ਫਿਰਦੇ ਜੇ, ਉਦੋਂ ਲੱਭ ਲੈਂਦੇ, ਉਦੋਂ ਕਿਹੜਾ ਕੁੜੀਆਂ ਦਾ ਘੱਟ ਪਿਆ ਸੀ?
ਉਹ ਲੱਭ ਲੈਣਾ, ਸਭ ਕੁ ਹੋ ਜਾਣਾ, ਮੇਰਾ ਹੋਣ ਨਹੀਂ ਸੀ ਦਿੰਦਾ। ਹੁਣ ਉਹ ਦੁਨੀਆ ਤੋਂ ਚਲ ਗਿਆ ਵਾ ਤੇ ਹੁਣ ਮੈਂ ਵੇਖਣ ਡਿਆ ਵੀ ਚੱਲ ਮੈਂ ਹੁਣ
ਉਦੋਂ ਭਾਵੇਂ ਲੱਭ ਜਾਂਦੀ। ਮੇਰੀ ਗੱਲ ਸੁਣੋ ਚਾਚਾ ਜੀ, ਨਾ ਤੁਸੀਂ ਇਸ ਉਮਰ ਵਿੱਚ ਵਿਆਹ ਕਰਵਾ ਕੇ ਕਰਨਾ ਵੀ ਕੀ ਆ?
ਤੇ ਮੈਂ ਹੁਣ ਹੱਥ ਲੂਣੇ ਇਕੱਲੇ ਨੇ।
ਉਹ ਸਾਡੇ ਜਿਹੜੇ ਬੱਚੇ ਨੇ ਉਹ ਤੁਹਾਡੇ ਹੀ ਨੇ। ਦੱਸੋ।
ਮੈਂ ਮੰਨਦਾ ਵਾਂ ਸਾਡੇ ਹੀ ਆ।
ਤੇ ਫਿਰ ਉਹ ਕਿਹੜਾ ਬਗਾਨੇ ਨੇ?
ਆਹੋ, ਇਹ ਆ ਵੀ
ਉਹਨਾਂ ਨੂੰ ਚੁੱਕਿਆ ਕਰੋ, ਖਡਾਇਆ ਕਰੋ, ਨਾਲ ਲੈ ਕੇ ਜਾਇਆ ਕਰੋ ਜਿੱਥੇ ਜਾਣਾ ਵਾ।
ਮੈਂ ਤੇ ਬਥੇਰਾ ਚੁੱਕਦਾ ਖਡਾਉਣਾ ਵਾ, ਉਹ ਆਉਂਦੇ ਹੀ ਨਹੀਂ ਮੇਰੇ ਲਾਗੇ।
ਪਰ ਆਪਣਾ ਨੀ ਨਾ ਸਮਝਦੇ ਤੁਸੀਂ, ਫਰਕ ਤੇ ਇਹੋ ਹੀ ਹੁੰਦਾ ਵਾ ਆਪਣੇ ਤੇ ਬਗਾਨੇ ਵਿੱਚ। ਜੇ ਤੁਸੀਂ ਆਪਣਾ ਸਮਝੋ ਨਾ, ਤੁਸੀਂ ਵਿਆਹ ਦਾ ਨਾਂ ਹੀ ਨਾ ਲਵੋ।
ਉਹ ਮੇਰਾ ਵੀ ਜੀ ਕਰਦਾ ਮੈਂ ਵੀ ਚੌਂਕੇ ਪਕਾੜੀ ਬਹਿ ਕੇ ਪਕਾਉਣ ਡਈ ਹੋਵੇ, ਪੀੜ੍ਹੀ ਤੇ ਬੈਠਾ ਹੋਵਾਂ ਤੇ ਗੁਰੂ ਦਾ ਲੈ ਕੇ ਨਾਂ।
ਉਹ ਨਹੀਂ ਫਿਰ ਸੁਪਨੇ ਤੁਹਾਡੇ ਪੂਰੇ ਹੋਣੇ। ਤੁਸੀਂ ਏਦਾਂ ਕਰੋ, ਜਦੋਂ ਮੈਂ ਰੋਟੀ ਬਣਾਉਣੀ ਨਾ ਚੌਂਕੇ ਤੇ, ਮੇਰੇ ਲਾਗੇ ਆ ਕੇ, ਨੂੰਹ ਲਾਗੇ ਆਣ ਕੇ ਤੇ ਬਹਿ ਕੇ ਤੇ ਗਰਮ ਗਰਮ ਰੋਟੀ ਖਾ ਲਿਆ ਕਰੋ।
ਤੇ ਮੈਂ
ਤੇ ਬਾਕੀ ਰਹੀ ਗੱਲ, ਤੁਹਾਡੇ ਚੁੱਲ੍ਹੇ ਚਾਲੇ 'ਚ ਨਹੀਂ ਅੱਗ ਬਾਲਣੀ, ਚੰਗਾ? ਉਹ ਟਾਈਮ ਲੰਘ ਗਿਆ ਵਾ ਹੁਣ। ਆਹ ਤੁਸੀਂ ਡੇ ਜੇ ਇੰਨੇ ਪੈਸੇ ਖਰਚ ਕਰਨ ਡੇ ਜੇ, ਇਹ ਕਿਹੜੇ ਕੰਮ ਆਉਣੇ ਨੇ?
ਕੁੜੀਏ, ਉਹ ਮੁੰਡਾ ਵੀ ਦੇ ਗਿਆ ਅੱਗੇ ਵੀ ਮੈਨੂੰ, ਉਹ ਵੀ ਸਰਾਪ ਦੇ ਗਿਆ ਸੀ, ਤੇ ਤੂੰ ਵੀ ਮੈਨੂੰ ਕਹਿ ਵੀ ਤੇਰੇ ਚੁੱਲ੍ਹੇ 'ਚ ਅੱਗ ਨਹੀਂ ਬਲਣੀ।
ਤੇ ਨਹੀਂ ਬਾਲਣੀ ਚਾਚਾ ਜੀ, ਇਹ ਗੱਲਾਂ ਸੱਚੀਆਂ ਨੇ।
ਇਹ ਵਹਿਮ ਜਿਹੜਾ ਤੁਹਾਡੇ ਮਨ 'ਚ ਵਹਿਮ ਆ ਨਾ, ਉਹ ਕੱਢ ਦੋ। ਉਹ ਕੱਢ ਦੋ।
ਚੱਲ ਵੇਖ ਲਿਓ ਤੁਸੀਂ ਫਿਰ, ਅਸੀਂ ਵੀ ਇੱਥੇ ਤੇ ਤੁਸੀਂ ਵੀ ਇੱਥੇ ਜੇ।
ਹਾਂ, ਉਹ ਵਹਿਮ ਕੱਢ ਦੋ।
ਬਾਕੀ ਰਹੀ ਗੱਲ, ਸਾਡੇ ਮੁੰਡੇ ਨੂੰ ਕੋਈ ਲੋੜ ਨਹੀਂ ਤੁਹਾਨੂੰ ਸਿਖਾਲਣ ਦੀ।
ਮੈਂ ਉਹਨੂੰ ਪੁੱਛ ਲਈ ਬੇਸ਼ੱਕ, ਮੈਂ ਨਹੀਂ ਉਹਨੂੰ ਕੋਈ ਵੀ ਸਿਖਾ ਲਿਆ, ਨਾ ਮੈਨੂੰ ਸਿਖਾਲਣ ਦੀ ਲੋੜ ਆ। ਉਹਨੂੰ ਬੇਸ਼ੱਕ ਉੱਥੇ ਰੱਸਾ ਪਾ ਕੇ ਰੱਖੋ, ਉਹ ਬੇਸ਼ੱਕ ਨਾ ਮੇਰੇ ਲਾਗੇ ਆਵੇ। ਹੋਰ ਦੱਸੋ ਕੀ ਕਹਿੰਦੇ ਨੇ?
ਅਸੀਂ ਤੇ ਬਥੇਰੇ ਰੱਸੇ ਪਾ ਪਾ ਲਈ ਰੱਖਦੇ ਆ ਉਹਨੂੰ, ਉਹ ਫੇਰ ਭੱਜਾ ਇੱਧਰ ਹੀ ਆਉਂਦਾ ਵਾ, ਪਤਾ ਨਹੀਂ ਇੱਧਰ ਕੀ ਨੱਪਿਆ ਉਹਦਾ।
ਤੇ ਕਰਾ ਦੋ ਵਿਆਹ, ਉਹਦਾ ਵਿਆਹ ਕਰ ਦੋ।
ਅੱਛਾ, ਜ਼ਿੰਮੇਵਾਰੀ ਚੁੱਕਦੇ ਤੁਸੀਂ ਵਿਆਹ ਦੀ? ਅਸੀਂ ਵਿਆਹ ਕਰ ਦਈਏ ਉਹਦਾ, ਤੇ ਜੇ ਕੱਲ ਨੂੰ ਨਾ ਰਹੀ ਤੇ ਫੇਰ?
ਉਹਦੇ ਬਾਅਦ ਦੀਆਂ ਗੱਲਾਂ ਨਾ। ਤੁਸੀਂ ਕਰੋ ਤੇ ਸਹੀ ਗੱਲ ਤੇ ਤੋਰੋ, ਤੇ ਗੱਲ ਹੀ ਨਹੀਂ ਤੋਰਦੀਆਂ।
ਬਾਅਦ ਦੀ ਗੱਲ ਕਿਉਂ ਵਾ? ਹੁਣ ਤੇ ਰੋਟੀ ਬੁਰਕੀ ਖਾਈ ਜਾਣ ਡਿਆ ਵਾ, ਅਗਲੀ ਵਿਆਹ ਕਰਵਾ ਕੇ ਲੁੱਟ ਫੁੱਟ ਕੇ ਲੈ ਗਈ ਸਾਰਾ ਕੁਝ, ਤੇ ਰੋਟੀ ਕਿਹਨੇ ਦੇਣੀ ਇਹਨੂੰ?
ਤੁਸੀਂ ਲੁੱਟਣ ਪੁੱਟਣ ਵਾਲੀ ਦਾ ਕਿਉਂ ਕਰਾਉਣਾ ਵਾ? ਆਪਣੇ ਰਿਸ਼ਤੇਦਾਰਾਂ 'ਚ ਕਰਾਓ ਕਿਸੇ ਦਾ।
ਹੁਣ ਇਹੋ ਜਿਹੀਆਂ ਦਾ ਹੀ ਹੋਣਾ ਵਾ, ਉਮਰ ਹਾਰ ਗਏ ਹੋ ਤੁਸੀਂ ਦੋਵੇਂ ਚਾਚਾ ਭਤੀਜਾ।
ਚੰਗਾ ਜਾ ਜਾ ਕੁੜੀਏ, ਆਪਣਾ ਕੰਮ ਕਰ।
ਆਹੋ। ਮੈਂ ਤਾਂ ਆਪਣਾ ਕੰਮ ਕਰਨ ਹੀ ਲੱਗੀ ਆ ਜਾ ਕੇ, ਤੁਸੀਂ ਆਪਣਾ ਕੰਮ ਕਰੋ ਤੇ ਨਾਲੇ ਮਿਸਤਰੀਆਂ ਕੋਲ ਧਿਆਨ ਨਾਲ ਕਰਵਾਇਆ ਕਰੋ। ਇੱਥੇ ਬੈਠੇ ਸੁਪਨੇ ਨਾ ਲਈ ਜਾਇਆ ਕਰੋ ਵਿਆਹ ਦੇ, ਅੱਧ ਬੁੱਢ ਵਿੱਚ ਆਣ ਕੇ ਹੁਣ ਤੁਸੀਂ ਸਾਰੀ ਉਮਰ ਤੇ ਤੁਸੀਂ ਲੰਘ ਗਈ ਆ, ਹੁਣ ਵਿਆਹ ਦੇ ਸੁਪਨੇ ਆ ਗਏ ਤੁਹਾਨੂੰ ਰਹਿ ਖਾ ਕੇ। ਆਪਣੀਆਂ ਮਾਰਦੇ ਰਹਿੰਦੇ ਬਸ, ਨਾਲੇ ਸਾਡੇ ਘਰ ਹੀ ਫਸਾਦ ਪਾਉਂਦੇ ਆ।
ਵੇ ਵੇਖ ਇਹਦੇ ਚਾਲੇ, ਆਂਦੀ ਆ ਕਿ ਮੇਰੇ ਲਾਗੇ ਬਹਿ ਕੇ ਚੌਂਕੇ 'ਚ ਨਹੁੰ ਕੋ ਰੋਟੀ ਖਾਇਆ ਕਰ। ਤੁਹਾਡਾ ਇਰਾਦਾ ਵੀ ਇਹਦੀ ਜਿਹੜੀ ਪੈਲੀ ਆ, ਆ ਘਰ ਘੁਰ ਬਣਾਉਣ ਡਏ, ਅਸੀਂ ਵੀ ਲੇਟ ਲਾਂਗੇ। ਬੱਲੇ ਓਏ, ਆਸਾਂ ਨੂੰ ਮੈਂ ਨਹੀਂ ਬੂਰ ਪੈਣ ਦਿੰਦਾ। ਇਹ ਮਨ ਚੋਂ ਵਹਿਮ ਕੱਢ ਦੋ। ਹਾਂ, ਆਂਦੀ ਤੇਰੇ ਚੁੱਲ੍ਹੇ ਤੇ ਅੱਗ ਹੀ ਨਹੀਂ ਬਲਣੀ। ਉਹ ਦੱਸ ਮੈਂ ਏਡੇ ਰੱਬ ਦੇ ਮਾਂਹ ਮਾਰੇ ਓਏ।